ਵੀਰੇ ਪੰਮਾ ਬੋਲਦਾ ਜੀ।
ਚੋਰੀ ਚਪਟੀ ਵਾਲੇ ਜਿਹੜੇ ਚੈਨਾ ਚੂਨਾ ਖੋਹਣ ਵਾਲੇ, ਉਹ ਕਿਤੇ ਕੇਸ ਵਾਰਿਆ ਵਾ ਬੰਦਾ ਰਘਬੀਰ ਬੋਲੀ ਦਾ ਸਿਟੀ ਦਾ।
ਤੁਸੀਂ ਸ਼ੂਟਿੰਗ ਕਰਦੇ ਥੱਕ ਜਾਂਦੇ ਆ, ਉਹੀ ਤਾਂ ਦਿਨ ਆਪਾਂ ਭਾਲਦੇ ਸੀ।
ਵੇਟ ਕਰਦੇ ਹੁੰਦੇ ਹੋ।
ਹਾਂ, ਅਸੀਂ ਸਾਰੇ ਜਾਣੇ ਉੱਥੇ ਜਿਵੇਂ ਬਣੀਆਂ ਬੈਰਕਾਂ ਬਣੀਆਂ ਸੀ, ਉਹਨਾਂ 'ਚੋਂ ਥੱਲੇ ਇੱਕ ਕਮਰਾ ਜਿਹਾ ਫੜਿਆ ਹੋਇਆ ਸੀ, ਉਹ 'ਚ ਗਦੈਲੇ ਵਿਛਾਏ ਹੋਏ ਸੀ, ਦੇ ਤਾਸ਼ ਕੁੱਟ ਵੀ ਰੋਟੀ ਰਾਟੀ ਅਸੀਂ ਉੱਥੇ ਹੀ ਸਾਰੇ ਇਕੱਠੇ ਉੱਥੇ ਹੀ ਬਹਿੰਦੇ ਸੀ, ਉੱਥੇ ਹੀ ਇੱਕ ਕਮਰੇ 'ਚ ਹੀ ਸਾਰੇ ਤਿਆਰ ਹੁੰਦੇ ਸੀ।
ਹੂੰ ਹੂੰ
ਦੀਦਾਰ ਨੇ ਰੀਲਾਂ ਰੂਲਾਂ ਪਾ ਕੇ ਯਕੀਨ ਕਰਾ ਤਾ ਵੀ ਮੈਨੂੰ ਐਵੇਂ ਨਾ ਜਾਣੋ, ਮੈਂ ਹੈਗਾ ਕੋਈ ਚੀਜ਼।
ਐਮ ਏ ਥੀਏਟਰ ਅਮਰੀਕਾ ਤੋਂ ਕੀਤੀ ਹੋਈ ਹੈ, ਹਾਲਾਂਕਿ ਇਹ ਗੱਲ ਝੂਠ ਆ, ਪਰ ਫਿਰ
ਤੁਹਾਨੂੰ ਆਏ ਆ ਵੀ ਮੈਂ ਉਵੇਂ ਹੀ ਵੀਹ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ, ਪੈਂਤੀ ਸੌ, ਸੈਂਤੀ ਸੌ ਇਹਦੇ 'ਚ ਹੀ ਕੰਮ ਕਰੀ ਜਾਵਾਂ।
ਇੱਕ ਅਦਾਕਾਰ ਨੂੰ ਆਪਣੀ ਫਿਲਮ ਤੇ ਕੁਝ ਇਸ ਤਰੀਕੇ ਦੇ ਨਾਲ ਕੰਮ ਕਰਨਾ ਪੈਂਦਾ ਹੈ ਜਿਵੇਂ ਮਾਂ ਆਪਣੇ ਬੱਚੇ ਦੀ ਪਰਵਰਿਸ਼ ਨੂੰ ਲੈ ਕੇ ਕੰਮ ਕਰਦੀ ਹੈ। ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਇਹਨਾਂ ਨੇ ਆਪਣੇ ਕੱਲੇ-ਕੱਲੇ ਸ਼ਬਦ ਦੇ ਨਾਲ ਲੋਕਾਂ ਦੇ ਦਿਲਾਂ ਤੇ ਛਾਪ ਛੱਡੀ ਹੈ। ਜੇ ਕੈਮਰਾਮੈਨ ਰਮੇਸ਼ ਕੈਮਰੇ ਦਾ ਰੁਖ ਮੇਰੇ ਖੱਬੇ ਪਾਸੇ ਕਰਨ ਤਾਂ ਤੁਹਾਨੂੰ ਦੇਖ ਕੇ ਪਛਾਣ ਤਾਂ ਹੋ ਹੀ ਜਾਏਗੀ ਔਰ ਨਾਲ ਹੀ ਤੁਹਾਡੇ ਦਿਮਾਗ 'ਚੋਂ ਡਾਇਲੋਗ ਕਿ ਪੰਮਾ ਬੋਲਦਾ ਵੀਰੇ। ਬਹੁਤ ਬਹੁਤ ਸਵਾਗਤ ਹੈ ਜੀ daily post Punjabi ਤੇ। ਔਰ ਮੇਰੇ ਸੱਜੇ ਪਾਸੇ ਰਮੇਸ਼ ਜੀ ਕੈਮਰਾ ਘੁਮਾਉਣਗੇ।
Thank you.
ਦੀਦਾਰ ਭਾਜੀ, ਤੁਸੀਂ ਕਾਮੇਡੀ ਦੇ ਨਾਲ ਜਿਹੜੀ ਛਾਪ ਛੱਡੀ ਹੈ, ਮੈਨੂੰ ਲੱਗਦਾ ਮੈਨੂੰ ਉਹਦੀ ਇੰਟਰੋ ਦੇਣ ਦੀ ਲੋੜ ਨਹੀਂ ਹੈਗੀ।
Thank you ਜੀ, thank you.
Warning to ਲਈ ਪਹਿਲਾਂ ਹੀ ਦੇ ਦਾਂ ਮੁਬਾਰਕਾਂ ਸਕਸੈਸ ਲਈ।
ਵਾਹਿਗੁਰੂ ਵਾਹਿਗੁਰੂ, ਬਿਲਕੁਲ ਜੋ ਜਿਵੇਂ ਤੁਹਾਨੂੰ ਠੀਕ ਲੱਗੇ।
ਕਈ ਵਾਰ ਜ਼ਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ, ਤੁਸੀਂ ਵੈਸੇ ਵੀ ਦਰਸ਼ਕ ਤੌਰ 'ਤੇ ਜੋ ਵੀ, ਵੈਸੇ ਤਾਂ ਕੁੜੀਆਂ ਜੋ ਆਪਦੇ ਤਨੋਂ ਮਨੋਂ ਮੰਗ ਲੈਣ ਤਾਂ ਉਹ ਪੂਰਾ ਜ਼ਰੂਰ ਹੁੰਦਾ।
ਕੀ ਉਮੀਦ ਹੈ ਭਾਜੀ ਫਿਲਮ ਤੋਂ?
ਫਿਲਮ ਤੋਂ ਦੇਖੋ, ਪਹਿਲੀ ਫਿਲਮ ਆਈ, ਬਹੁਤ ਪਿਆਰ ਦਿੱਤਾ ਦਰਸ਼ਕਾਂ ਨੇ। ਪਹਿਲਾਂ ਉਹ ਵੈਬ ਸੀਰੀਜ਼ ਸੀ ਅਤੇ ਫਿਰ ਉਹ ਫਿਲਮ ਬਣੀ, ਹੁਣ ਉਹ ਟੂ ਆ ਰਹੀ ਹੈ। ਉਮੀਦਾਂ ਤਾਂ ਦੁੱਗਣੀਆਂ, ਹੁਣ ਜਦੋਂ ਟੂ ਆ ਤਾਂ ਫਿਰ ਦੁੱਗਣੀ ਵੀ ਡਬਲ ਹੈ।
ਤੁਹਾਡੇ ਇੱਕ ਸਿੰਗਲ ਡਾਇਲੋਗ ਨੇ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਜਿਹਨੇ ਜਿਹਨੇ ਵੀ ਉਹ ਟ੍ਰੇਲਰ ਦੇਖਿਆ ਹੋਣਾ ਨਾ, ਜਿਹਨੂੰ ਸ਼ਾਇਦ ਪੰਜਾਬੀ ਸਮਝਣ 'ਚ ਥੋੜ੍ਹੀ ਦਿੱਕਤ ਵੀ ਹੁੰਦੀ ਹੋਣੀ, ਉਹ ਛਾਪ ਜਿਹਾ ਛੱਡ ਗਿਆ ਡਾਇਲੋਗ।
ਹੂੰ ਵੀਰੇ ਪੰਮਾ ਬੋਲਦਾ ਜੀ।
ਭਾਜੀ, ਰੀਅਲ ਲਾਈਫ ਦੇ ਵਿੱਚ ਜਾਣਨਾ ਚਾਹੂੰਗੀ ਮੈਂ, ਕਿਉਂਕਿ ਤੁਹਾਡਾ ਨਾ ਮੈਂ ਰੀਸੈਂਟਲੀ ਬਾਈ ਚਾਂਸ ਹੀ ਇੱਦਾਂ ਹੋ ਗਿਆ ਕਿ ਕੱਲ੍ਹ ਮੈਨੂੰ ਪਤਾ ਲੱਗਿਆ ਇੰਟਰਵਿਊ ਕਰਨਾ, ਔਰ ਇੱਕ ਦਿਨ ਪਹਿਲਾਂ ਮੈਂ ਇੱਕ ਤੁਹਾਡਾ ਇੱਕ ਕਲਿੱਪ ਜਿਹਾ ਸ਼ੋਅ ਹੋ ਰਿਹਾ ਸੀ, ਬੱਬਲ ਰਾਏ ਦੇ ਨਾਲ ਤੁਹਾਡਾ ਸੀਨ ਹੋ ਰਿਹਾ ਔਰ ਤੁਸੀਂ ਹੱਥ ਦੇ ਵਿੱਚ ਸਿਗਰਟ ਫੜੀ ਹੋਈ ਹੈ, ਹੈ ਨਾ?
ਹਾਂਜੀ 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 ਹਾਂਜੀ।
ਉਹ ਸੀਨ ਜਦੋਂ ਕੀਤਾ, ਰੀਅਲ ਲਾਈਫ ਦੇ ਵਿੱਚ ਕਦੀ ਸਮੋਕ ਕੀਤਾ ਤੁਸੀਂ?
ਨਹੀਂ, ਉੱਦਾਂ ਨਹੀਂ ਸਮੋਕ ਕੀਤਾ, ਪਰ ਅਸੀਂ ਥੀਏਟਰ ਕਰਦੇ ਸੀ, ਨਾਟਕ ਕਰਦੇ ਸੀ ਅਤੇ ਉਹ ਉਦੋਂ ਕਿਤੇ ਇੰਨੀ ਜ਼ਰੂਰਤ ਪਈ ਨਹੀਂ। ਵੇਚਦੀ ਜਿਵੇਂ ਆਪਾਂ ਫਿਲਮਾਂ ਸ਼ੁਰੂ ਕੀਤੀਆਂ, ਚੱਲੇ ਖੁੱਲ੍ਹੇ, ਅਸੀਂ ਬੰਬੇ ਗਏ, ਮੈਂ ਉੱਥੇ ਇੱਕ ਹਿੰਦੀ ਪਲੇਅ ਕੀਤਾ ਸੀਗਾ ਉਹਦੇ 'ਚ ਸੀਗਾ ਉਹ ਕਰੈਕਟਰ ਪੀਂਦਾ ਸੀ ਅਤੇ ਉਦੋਂ ਜਿਵੇਂ ਉਹ ਐਕਟ ਦੇ ਲਈ ਕੀਤਾ। ਜਿਹੜੀ ਇਹ ਜ਼ਿਲ੍ਹਾ ਸੰਗਰੂਰ ਕੀਤੀ ਸੀ, ਇਹਦੇ 'ਚ ਤਾਂ ਉਹ ਦੂਜੀਆਂ ਸੀ ਜਿਹੜੀਆਂ ਹਰਬਲ, ਹੁਣ ਬਹੁਤ ਚੇਂਜ ਹੋ ਗਿਆ ਕਿਉਂਕਿ ਆਪਾਂ ਨੂੰ ਪੀਣੀ ਉਵੇਂ ਆਉਂਦੀ ਨਹੀਂ ਅਤੇ ਨਾ ਹੀ ਆਪਣੇ ਘਰਾਂ 'ਚ ਇਹ ਮਨਜ਼ੂਰ ਹੈ, ਕਲਚਰ ਹੈ। ਅਤੇ ਇਹ ਹੁਣ ਉਹ ਦੂਜੀਆਂ ਹਰਬਲ ਵਾਲੀਆਂ ਆ ਗਈਆਂ, ਤਾਂ ਕਰਕੇ ਸਮਝ ਵੀ ਜਾਂਦੇ ਆ, ਨਹੀਂ ਤਾਂ ਘਰੋਂ ਛਿੱਤਰ ਪੈਣ ਵਾਲਾ ਕੰਮ ਵੀ ਹੁੰਦਾ। ਇਸ ਕਰਕੇ ਇਹਦਾ ਕੋਈ ਉਹ ਲੱਗਿਆ ਨਹੀਂ ਮੈਨੂੰ। ਹਾਂ, ਊਂ ਮੈਂ ਫੜਿਆ ਜਾ ਸਕਦਾ ਵੀ ਉਹ ਅੰਦਰ ਖਿੱਚ ਕੇ ਧੂੰਆਂ ਜਿਹਾ ਜਿਹੜਾ ਕੱਢਣਾ ਹੁੰਦਾ ਵੀ ਉਹ ਨਾ ਪ੍ਰੋਪਰ, ਫੇਰ ਮੈਂ ਫੜਿਆ ਜਾਂਦਾ ਵੀ ਮੈਂ ਫੜਿਆ ਜਾਊਂਗਾ। ਅਤੇ ਊਂ ਸਿਗਰਟ ਸੁਗਰਟ ਨਹੀਂ, ਉੱਦਾਂ ਦਾ ਹੈ ਨਹੀਂ ਮਾਹੌਲ।
ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕਾਮੇਡੀਅਨਸ ਨੇ, ਭਰੇ ਪਏ ਨੇ, ਮੈਨੂੰ ਲੱਗਦਾ ਕਈ ਵਾਰ ਤਾਂ ਖਿਆਲ 'ਚ ਵੀ ਨਹੀਂ ਆਉਂਦੇ ਕੁਝ ਨਾਮ, ਪਰ ਤੁਹਾਡਾ ਇੱਕ ਛਾਪ ਹੈਗੀ ਹੈ ਕਿ ਜਿਨ੍ਹਾਂ ਨੂੰ ਅਸੀਂ ਉਂਗਲਾਂ ਤੇ ਜਦੋਂ ਗਿਣਨਾ ਹੈ ਚੰਦ ਕਾਮੇਡੀਅਨਸ ਨੂੰ, ਤਾਂ ਤੁਹਾਡਾ ਨਾਮ ਆਏਗਾ।
ਇਹ ਤੇ ਗੁਰੂ ਸਾਹਿਬ ਦੀ ਕਿਰਪਾ ਕਹਿ ਸਕਦੇ ਹਾਂ ਜੀ, ਜਾਂ ਲੋਕਾਂ ਦਾ ਪਿਆਰ, ਤੁਹਾਡਾ ਸਾਰਿਆਂ ਦਾ ਪਿਆਰ ਵੀ ਤੁਸੀਂ ਇੱਕ ਲੋਕਾਂ ਤੱਕ ਪਹੁੰਚਾਉਣ ਦਾ ਸਾਨੂੰ ਬਹੁਤ ਮਿਹਰਬਾਨੀ ਹੈ ਤੁਹਾਡੀ, ਬੜਾ ਲੋਕਾਂ ਤੱਕ ਤੁਸੀਂ ਪਹੁੰਚਾਉਂਦੇ ਆ, ਲੋਕ ਪਿਆਰ ਕਰਦੇ ਅਤੇ ਉਹਨਾਂ ਦੀ ਬਦੌਲਤ ਹੀ ਆ ਜੇ ਉਂਗਲਾਂ 'ਤੇ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਆ ਗਿਆ ਤੇ ਚਲੋ ਇਹ ਬੜੀ ਖੁਸ਼ੀ ਵਾਲੀ ਗੱਲ ਹੈ।
ਆਪਣੇ ਆਪਣੇ ਰੋਲ ਬਾਰੇ ਦੱਸੋ Warning two ਦੇ ਵਿੱਚ, ਕਿਉਂਕਿ ਇੱਕ ਗ੍ਰੇ ਸਕਰੀਨ ਹੈ ਔਰ ਸਾਰਾ ਕ੍ਰਿਮੀਨਲ ਜਿਹੜਾ ਐਕਟ ਦਿਖਾਇਆ ਹੋਇਆ ਹੈ, ਕੁੱਟਮਾਰ ਹੋ ਰਹੀ ਹੈ, ਜੇਲ੍ਹ ਦਾ ਸੀਨ ਦਿਖਾਇਆ ਹੋਇਆ ਹੈ, ਹੱਥਕੜੀਆਂ ਲੱਗੀਆਂ ਹੋਈਆਂ ਨੇ।
ਨਹੀਂ, ਮੈਨੂੰ ਨਹੀਂ ਕੋਈ ਇੱਦਾਂ ਦੀਆਂ ਹੱਥ ਘੜੀਆਂ ਲੱਗੀਆਂ, ਨਾ ਮੈਂ ਕੋਈ ਵੱਢ ਕੱਟ ਕੀਤੀ ਆ। ਮੈਂ ਮੈਂ ਤਾਂ ਨਾ ਉਹ ਚੋਰੀ ਚਪਟੀ ਵਾਲੇ ਜਿਹੜੇ ਚੈਨਾ ਚੂਨਾ ਖੋਹਣ ਵਾਲੇ, ਉਹ ਕਿਤੇ ਕੇਸ ਵਾਰਿਆ ਵਾ ਬੰਦਾ ਰਘਬੀਰ ਬੋਲੀ ਦਾ ਸਿਟੀ ਦਾ, ਅਤੇ ਉਹ ਵੀ ਕਿਤੇ ਇਹਨਾਂ 'ਚ ਚੱਕਰਾਂ 'ਚ ਹੀ ਆਇਆ ਅਤੇ ਮੈਂ ਉਹਦਾ ਕੇਸ ਵਾਰਿਆ। ਸੋ ਸਾਡਾ ਮਤਲਬ ਜਿਹੜਾ ਵੱਢ ਕੱਟ ਵਾਲਾ ਕੰਮ ਆ ਜਾਂ ਕੋਈ ਮਾਰ ਧਾੜ ਵਾਲਾ, ਉਹ ਇਹਨਾਂ ਦਾ ਗਿੱਪੀ ਬਾਈ ਜੀ ਹੁਣਾਂ ਦਾ ਜਾਂ ਪ੍ਰਿੰਸੇ ਬਾਈ ਹੁਣਾਂ ਦਾ, ਅਤੇ ਹੋਰ ਜਿਹੜੇ ਕਿਰਦਾਰ ਵਿੱਚ ਜਿੱਦਾਂ ਜਿੱਦਾਂ ਦੇ ਹੈਗੇ, ਮਤਲਬ ਇਹ ਨਹੀਂ ਵੀ ਆਪਾਂ ਉਹ ਕਰ ਨਹੀਂ ਸਕਦੇ, ਪਰ ਇਹਦੇ ਵਿੱਚ ਮੇਰਾ ਜੇ ਨਹੀਂ ਆ, ਉਹ ਗੁਰੂ ਸਾਹਿਬ ਕਿਰਪਾ ਕਰਨਗੇ ਜਦੋਂ ਅੱਗੇ ਹੋਰ ਕੁਛ ਹੋਊਗਾ ਤਾਂ ਉਹ ਡੈਫੀਨੇਟਲੀ ਉਦੋਂ ਆਪਾਂ ਕਰਾਂਗੇ।
ਇਸ ਸਾਲ ਬਹੁਤ ਫਿਲਮਾਂ ਆ ਰਹੀਆਂ ਨੇ, ਪੰਜਾਬੀ ਇੰਡਸਟਰੀ ਰੌਣਕਾਂ ਲਾਉਣ ਵਾਲੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ ਬਿਲਕੁਲ, ਅਤੇ ਬਹੁਤ ਸੋਹਣੇ ਪ੍ਰੋਜੈਕਟ ਰਿਲੀਜ਼ ਹੋਣਗੇ। ਸੋ ਅਗਲੀ ਫਿਲਮ ਹੀ ਜੱਟ ਨੂੰ ਚੜੇਲ ਟੱਕਰੀ, ਇਹ ਵੀ ਬਾਈ ਜੀ ਹੁਣਾਂ ਦੇ ਨਾਲ ਹੀ ਆ, ਥਰੂ ਆਊਟ ਹੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਹੁਤ ਸੋਹਣਾ ਕਿਰਦਾਰ ਹੈ। ਉਹ ਵੀ ਮਾਰਚ 'ਚ ਸ਼ਾਇਦ ਰਿਲੀਜ਼ ਹੋਣੀ।
ਭਾਈ ਥੱਕ ਜਾਂਦੇ ਹੋ ਜਦੋਂ ਪ੍ਰਮੋਸ਼ਨਸ ਹੁੰਦੀਆਂ ਨੇ ਜਾਂ ਜਿਵੇਂ ਹੁਣ ਫਿਲਮ ਰਿਲੀਜ਼ ਹੋਣੀ ਹੈ, ਟ੍ਰੇਲਰ ਆ ਚੁੱਕਾ ਹੈ, ਤਾਂ ਬਹੁਤ ਵਾਰ ਕਈ ਵਾਰ ਹੁੰਦਾ ਹੈਕਟਿਕ ਜਿਹਾ ਹੋ ਜਾਂਦਾ ਸਕੇਡਿਊਲ, ਤਾਂ ਪਰਸਨਲ ਲਾਈਫ ਇਫੈਕਟ ਹੁੰਦੀ ਹੋਣੀ ਹੈ ਥੋੜ੍ਹੀ ਬਹੁਤ?
ਨਹੀਂ, ਉਹ ਆਪਾਂ ਇਹਨਾਂ ਚ ਦਿਨਾਂ ਨੂੰ ਤਾਂ ਸੋਚਦੇ ਹੁੰਦੇ ਸੀਗੇ। ਕੰਮ ਦਾ ਜ਼ਰੂਰ ਹੁੰਦਾ ਵੀ ਵਿੱਚ ਦੀ ਕੋਈ ਕੰਮ ਆ ਗਿਆ, ਜਿਵੇਂ ਹੁਣ ਆਪਣਾ ਇੱਕ ਅੱਧਾ ਡਾਇਲੋਗ ਰਹਿੰਦਾ ਸੀ, ਉਹ ਹੁਣ ਵਿੱਚ ਦੀ ਮੈਸੇਜ ਫੋਨ ਆਈ ਜਾਂਦੇ ਵੀ ਉਹ ਆ ਕੇ ਉਹਦਾ ਡਬਿੰਗ ਕਰ ਜਾ, ਡਬਿੰਗ ਕਰ ਜਾ, ਉੱਧਰ ਧਿਆਨ ਜ਼ਰੂਰ ਹੋ ਜਾਂਦਾ। ਨਹੀਂ, ਇਹ ਇਹ ਕੰਮਾਂ ਤੋਂ ਥੋੜ੍ਹੀ ਥੱਕਣਾ। ਹੁਣ ਜੇ ਕੋਈ ਮੈਨੂੰ ਪੁੱਛੇ ਤੁਸੀਂ ਸ਼ੂਟਿੰਗ ਕਰਦੇ ਥੱਕ ਜਾਂਦੇ ਆ, ਉਹੀ ਤਾਂ ਦਿਨ ਆਪਾਂ ਭਾਲਦੇ ਸੀ।
ਵੇਟ ਕਰਦੇ ਹੁੰਦੇ ਹੋ ਉਹਨਾਂ ਸਮਿਆਂ ਦਾ।
ਹਾਂ ਹਾਂ, ਬਿਲਕੁਲ ਬਿਲਕੁਲ।
ਜਦੋਂ ਸ਼ੂਟਿੰਗ ਕੀਤੀ ਹੈ, ਸਭ ਤੋਂ ਦਿਲਚਸਪ ਗੱਲ ਕੋਈ ਸੁਣਾਉਣਾ ਚਾਹੁੰਦੇ ਹੋ, ਜਦੋਂ ਔਨ ਸੈਟ ਸੀਗੇ ਸਾਰੇ ਔਰ ਸਾਰੀ ਟੀਮ ਇਕੱਠੀ ਹੋਈ ਹੋਈ ਸੀ?
ਹਾਂ, ਨਹੀਂ, ਦਿਲਚਸਪ ਗੱਲ ਇਹ ਸੀਗੀ ਵੀ ਵੈਨਿਟੀ 'ਚ ਨਹੀਂ ਕੋਈ ਬਹਿੰਦਾ ਸੀ।
ਅਸੀਂ ਸਾਰੇ ਜਾਣੇ ਉੱਥੇ ਜਿਵੇਂ ਬਣੀਆਂ ਬੈਰਕਾਂ ਬਣੀਆਂ ਸੀ, ਉਹਨਾਂ 'ਚੋਂ ਥੱਲੇ ਇੱਕ ਕਮਰਾ ਜਿਹਾ ਫੜਿਆ ਹੋਇਆ ਸੀ, ਉਹ 'ਚ ਗਦੈਲੇ ਵਿਛਾਏ ਹੋਏ ਸੀ, ਦੇ ਤਾਸ਼ ਕੁੱਟ ਵੀ ਰੋਟੀ ਰਾਟੀ ਅਸੀਂ ਉੱਥੇ ਹੀ ਸਾਰੇ ਇਕੱਠੇ ਉੱਥੇ ਹੀ ਬਹਿੰਦੇ ਸੀ, ਉੱਥੇ ਹੀ ਇੱਕ ਕਮਰੇ 'ਚ ਹੀ ਸਾਰੇ ਤਿਆਰ ਹੁੰਦੇ ਸੀ, ਮੇਕਅਪ ਵਗੈਰਾ ਹਰ ਚੀਜ਼ ਉੱਥੇ ਹੁੰਦੀ ਸੀ। ਅਤੇ ਠੰਡ ਦੇ ਦਿਨ ਸੀ, ਉਹ ਬਾਰੀ ਜਿਹੀ ਵਿੱਚ ਦੀ ਧੁੱਪ ਆਉਂਦੀ ਹੁੰਦੀ ਸੀ, ਵੀ ਉਹ ਸਾਰਿਆਂ ਨੇ ਗੱਦਾ ਜਿਹਾ ਐਂ ਨੂੰ ਕਰ ਲਿਆ, ਐਂ ਕਰ ਲਿਆ, ਸੇਕ ਜਿਹਾ ਲਈ ਜਾਣਾ, ਬੈਠੇ ਰਹਿਣਾ। ਪੁਰਾਣੇ ਫਿਲਮੀ ਗਾਣੇ ਲਾ ਕੇ ਬੈਠੇ ਹੁੰਦੇ ਸੀ। ਗੱਲਾਂ ਦੀਦਾਰ ਨੇ ਆਪਦੀਆਂ ਸੁਣਾਉਣੀਆਂ, ਮੈਂ ਆਪਦੀਆਂ, ਪਾਲੀ ਨੇ ਆਪਦੀਆਂ, ਰਾਜ ਨੇ ਆਪਦੀਆਂ, ਪ੍ਰਦੀਪ, ਜਾਣੇ ਬਹੁਤ ਸੀਗੇ ਅਸੀਂ, ਪੰਦਰਾਂ ਅਠਾਰਾਂ ਜਣੇ ਇੱਕ ਕਮਰੇ 'ਚ ਹੀ ਬੈਠੇ ਰਹਿੰਦੇ ਸੀ।
ਕਈ ਵਾਰ ਇੱਦਾਂ ਹੁੰਦਾ ਕਿ ਕਿਸੇ ਕੋਲ ਆਰਟ ਜ਼ਿਆਦਾ ਹੁੰਦਾ ਪਰ ਉਹਨੂੰ ਸਮਾਂ ਜਾਂ ਡਾਇਲੋਗਸ ਘੱਟ ਮਿਲਦੇ ਨੇ, ਤਾਂ ਉਹ ਡਿਸਅਪੁਆਇੰਟ ਹੋ ਜਾਂਦਾ ਇਨਸਾਨ। ਕੀ ਲੱਗਦਾ ਉਹਨੂੰ ਕਿਵੇਂ ਟੈਕਲ ਕਰਨਾ ਚਾਹੀਦਾ ਸਿਚੁਏਸ਼ਨ?
ਉਹ ਇਹੀ ਹੁੰਦਾ ਵੀ ਜਦੋਂ ਮੌਕਾ ਆ ਗਿਆ, ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਮੇਰੇ ਕੋਲ ਆਰਟ ਬਹੁਤ ਹੈ, ਮੈਨੂੰ ਮੌਕਾ ਨਹੀਂ ਮਿਲ ਰਿਹਾ, ਬਾਹਰਲੇ ਬੰਦੇ ਨੂੰ ਨਹੀਂ ਪਤਾ ਲੱਗ ਰਿਹਾ। ਉਹ ਫਿਰ ਸਾਨੂੰ ਉਨੀ ਕੁ ਭੱਜ ਨੱਠ ਕਰਨੀ ਪੈਣੀ ਆ ਵੀ ਬਾਹਰਲੇ ਬੰਦੇ ਨੂੰ ਪਤਾ ਲੱਗੇ ਜਿਹਨੇ ਮੌਕਾ ਦੇਣਾ, ਜਾਂ ਫਿਰ ਇੱਧਰ ਉੱਧਰ ਹੱਥ ਪੱਲਾ ਮਾਰ ਕੇ ਵੀ ਅਸੀਂ ਉਵੇਂ ਉੱਥੇ ਹੋ ਜਾਈਏ ਵੀ ਅਗਲੇ ਨੂੰ ਪਤਾ ਲੱਗ ਜੇ ਵੀ ਹੈਗੀ। ਜਿਵੇਂ ਦੀਦਾਰ ਨੇ ਰੀਲਾਂ ਰੂਲਾਂ ਪਾ ਕੇ ਯਕੀਨ ਕਰਾ ਤਾ ਵੀ ਮੈਨੂੰ ਐਵੇਂ ਨਾ ਜਾਣੋ, ਮੈਂ ਹੈਗਾ ਕੋਈ ਚੀਜ਼।
ਦੀਦਾਰ ਭਾਜੀ, ਜੋ ਐਕਟਿੰਗ ਦੇ ਵਿੱਚ ਸੰਜੀਦਗੀ ਹੋਣੀ ਚਾਹੀਦੀ ਹੈ, ਉਹ ਅੱਜ ਦੇ ਸਮੇਂ 'ਚ ਹਰ ਪੰਜਾਬੀ ਐਕਟਰ 'ਚ ਹੈਗੀ ਹੈ?
ਬਿਲਕੁਲ ਹੈਗੀ ਹੈ ਜੀ, ਤਾਂ ਹੀ ਚੱਲ ਰਿਹਾ ਸਿਨੇਮਾ। ਮਤਲਬ ਇਹ ਤੇ ਨਹੀਂ ਆਪਾਂ ਇਹ 'ਤੇ ਕੋਈ ਗੱਲ ਵੀ ਕਲੀਅਰ ਗੱਲ ਹੈ ਵੀ ਇਹ ਹੈਗੀ ਹੈ ਗੱਲ, ਤਾਂ ਹੀ ਸਿਨੇਮਾ ਗਰੋ ਹੋ ਰਿਹਾ ਵੀ ਉਹ ਤੇ।
ਕੋਈ ਕਮੀ ਕੁਮੀ ਕਮੀ ਪੇਸ਼ੀ ਤਾਂ ਨਹੀਂ ਕਦੇ ਲੱਗੀ?
ਨਹੀਂ, ਕਮੀ ਪੇਸ਼ੀ ਜੇ ਬਾਈ ਚਾਂਸ ਕਿਸੇ 'ਚ ਹੋਊਗੀ ਵੀ ਤੇ ਉਹ ਆਪਾਂ ਨਹੀਂ ਨਾ ਕਹਿ ਸਕਦੇ ਵੀ ਆਹ ਫਲਾਣੇ ਤੇਰੇ 'ਚ ਕਮੀ ਹੈ। ਸੋ ਫਿਲਹਾਲ ਨਹੀਂ ਇੱਦਾਂ ਦੀ ਕੋਈ ਗੱਲ, ਸਾਰੇ ਹੀ ਆਪਣੀ ਜਗ੍ਹਾ ਸਾਰੇ ਹੀ ਆਪਣੀ ਜਗ੍ਹਾ ਪਰਫੈਕਟ ਨੇ ਲਾਈਕ ਹੈ ਨਾ।
ਆਪਣਾ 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 ਕੋਈ ਫੇਵਰੇਟ ਡਾਇਲੋਗ ਸੁਣਾ ਦਿਓ
ਸੋ ਡਾਇਲੌਗ ਫਿਲਮ ਦਾ ਕਿ ਜਿੱਦਾਂ ਦੇ ਮੈਂ ਬਣਾਉਂਦਾ ਵੀ ਉੱਦਾਂ ਦਾ ਕੋਈ ਡਾਇਲੌਗ ਆਉਂਦਾ।
ਜਿੱਦਾਂ ਦੇ ਬਣਾਉਂਦੇ ਹੋ।
ਡਾਇਲੌਗ ਚਲੋ ਇੱਦਾਂ ਹੀ ਨੋਰਮਲੀ ਗੱਲ ਤਾਂ ਹੁੰਦਾ। ਮੈਂ ਐਮ ਏ ਥੀਏਟਰ ਅਮਰੀਕਾ ਤੋਂ ਕੀਤੀ ਹੋਈ ਹੈ, ਹਾਲਾਂਕਿ ਇਹ ਗੱਲ ਝੂਠ ਆ, ਪਰ ਫਿਰ ਪਰ ਮੈਂ ਆਪਣੇ ਦੇਸ਼ ਦੇ ਮੰਤਰੀਆਂ ਕੋਲ ਸਿੱਖਿਆ ਵੀ ਜੇ ਝੂਠ ਵੀ ਮਾਰਨਾ ਤਾਂ ਇੰਨੇ ਕੌਨਫੀਡੈਂਸ ਨਾਲ ਮਾਰਨਾ ਵੀ ਸਾਹਮਣੇ ਨੂੰ ਯਕੀਨ ਹੋ ਜਾਏ।
ਇੱਕ ਵਾਰ ਤਾਂ ਮੈਂ ਵੀ ਅੱਛਾ ਕਰਦਾ।
ਤਾਂ ਹੀ ਤਾਂ ਤਾਂ ਹੀ ਤਾਂ ਤੁਹਾਨੂੰ ਸੁਣਾਇਆ ਇਸ ਤਰੀਕੇ ਨਾਲ ਵੀ ਰਿਐਲਿਟੀ ਲੱਗੇ ਲੱਗੇ ਹੀ ਨਾ ਵੀ ਡਾਇਲੌਗ ਸੁਣਾਇਆ।
ਸੈੱਟ ਤੇ ਸਭ ਤੋਂ ਜ਼ਿਆਦਾ ਜੀ ਇਹੀ ਲਾਈ ਰੱਖਦੇ ਸੀ
ਹਾਂ, ਵਧੀਆ, ਸਾਰੇ ਗੱਲਾਂ ਬਾਤਾਂ ਮਾਰਦੇ ਸੀ, ਵਾਹਵਾ ਜਾਣੇ ਸੀ ਉੱਥੇ। ਵਾਰੀ ਛੇਤੀ ਕਿਸੇ ਦੀ ਆਉਂਦੀ ਨਹੀਂ ਸੀ, ਪਰ ਵਿੱਚ ਦੀ ਸਿਰ ਕੱਢ ਕੇ ਹਰੇਕ ਵਾਰੀ ਲੈ ਜਾਂਦਾ ਸੀ।
ਭਾਜੀ। ਉੱਥੇ ਜਿਵੇਂ ਸੀਨ ਅਸੀਂ ਦੇਖੇ ਮਾਰ ਕੁਟਾਈ ਵਾਲੇ, ਸੱਟ ਸੁੱਟ ਲੱਗੀ ਤੁਹਾਨੂੰ ਸ਼ੂਟ ਦੇ ਦੌਰਾਨ?
ਮੇਰਾ ਮੈਨੂੰ ਲੱਗਦਾ ਇੰਨਾ ਹੈ ਨਹੀਂ ਸੀ। ਹਾਂ, ਰੰਗ ਦੇ ਉਹ ਹੋਈ ਸੀ ਮੇਰਾ ਅਤੇ ਰੰਗ ਦਾ ਸੀਨ ਸੀ ਰੰਗਦੇਵ ਦਾ, ਉਹ ਇੱਕ ਪਾਈਪ ਦੇ ਨਾਲ ਉਹਦੀ ਢੋਲ ਲਵਾਉਣੀ ਸੀਗੀ ਅਤੇ ਉਹ ਸਾਡਾ ਧਿਆਨ ਨਹੀਂ ਰਿਹਾ ਵੀ ਉਹ ਪਾਈਪ ਜੋ ਵੈਲਡ ਕਰਨ ਤੋਂ ਬਾਅਦ ਲੋਹੇ ਦੇ ਉਹ ਤੁਮਕੇ ਜਿਹੇ ਨਹੀਂ ਰਹਿ ਜਾਂਦੇ ਹੁੰਦੇ, ਉਹ ਕਿਤੇ ਦੋ ਤਿੰਨ ਲੱਗੇ ਸੀ। ਉਹ ਐਸਾ ਐਕਟਰ ਹੈ ਵੀ ਉਹ ਤੁਹਾਨੂੰ ਐਂ ਨਹੀਂ ਕਹੂਗਾ ਮੇਰੇ ਵੱਜਦਾ ਪਿਆ, ਮੇਰੇ ਪੀੜ ਹੈ ਨਾ। ਉਹ ਸੀਨ ਜਦੋਂ ਮੈਂ ਉਹ ਸੀਗਾ, ਉਹਨੂੰ ਬੰਦ ਐਂ ਕਰਕੇ ਐਂ ਕਰਦਾ, ਫਾਈਟ ਚੱਲਦੀ ਸਾਡੀ, ਜਦੋਂ ਮੈਂ ਛੱਡਿਆ ਤਾਂ ਉਹਦੀ ਸਾਰੀ ਢੂਈ ਛਿੱਲੀ ਪਈ ਸੀਗੀ।
ਤੇ ਉਹਨਾਂ ਨੇ ਕੰਪਲੇਂਟ ਨਹੀਂ ਕੀਤੀ?
ਨਹੀਂ, ਉਹ ਨਹੀਂ ਨਹੀਂ ਉਹ ਹੈ ਹੀ ਨਹੀਂ ਗੇ, ਉਹ ਇਹ ਹੈ ਨਹੀਂ ਗੇ ਜੁੜੇ ਹੋਏ ਥੀਏਟਰ ਨਾਲ। ਉਹਨਾਂ ਨੂੰ ਐਂ ਵੀ ਕੰਮ ਕੀਤਾ ਜਾਵੇ, ਉਹ ਚੱਲ ਹੋ ਗਿਆ, ਕਿਸੇ ਨੇ ਕਿਹੜਾ ਉੱਥੇ ਕਿਹੜਾ ਕੋਈ ਜਾਣ ਕੇ ਲਾ ਕੇ ਬੈਠਾ। ਅਤੇ ਐਂ ਚੱਲਦਾ ਰਿਹਾ। ਵੈਸੇ ਫਾਈਟ ਫੂਟ ਵਾਲਾ ਵਾਹਵਾ ਸੀ, ਮੇਰਾ ਕੋਈ ਉੱਦਾਂ ਦਾ ਐਕਸ਼ਨ ਤਾਂ ਹੈ ਨਹੀਂ ਮੇਰੇ ਸੱਟ ਵੱਜ ਜਾਂਦੀ, ਮੈਂ ਤਾਂ ਮਾਰਨ ਵਾਲਿਆਂ 'ਚ ਹੀ ਸੀ ਅਗਲਿਆਂ ਦੇ।
ਭਾਈ, ਜਦੋਂ ਪਹਿਲੀ ਸੈਲਰੀ ਮਿਲੀ ਸੀਗੀ ਕੁਛ ਰੁਪਏ ਸੀਗੇ ਤੇ ਹੁਣ ਕਰੋੜਾਂ 'ਚ ਗੱਲਾਂ ਹੁੰਦੀਆਂ ਨੇ, ਤੁਹਾਡੇ ਚਰਚੇ ਬੜੇ ਹੁੰਦੇ ਨੇ ਕਿ ਭਾਈ ਦੀ ਡਿਮਾਂਡ ਕਰੋੜ ਡੇਢ ਕਰੋੜ ਤੱਕ ਜਾਂਦੀ ਹੈ।
ਹੈਂ ਯਾਰ, ਹੁਣ ਮੈਨੂੰ ਬੜਾ ਇਹ ਗੱਲ ਮੈਨੂੰ ਇਹ ਬੜੀ ਗੱਲ ਆਉਂਦੀ ਆ ਵੀ ਮੈਨੂੰ ਵੀ ਤੁਹਾਨੂੰ ਆਏ ਆ ਵੀ ਮੈਂ ਉਵੇਂ ਹੀ ਵੀਹ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ, ਪੈਂਤੀ ਸੌ, ਸੈਂਤੀ ਸੌ ਇਹਦੇ 'ਚ ਹੀ ਕੰਮ ਕਰੀ ਜਾਵਾਂ ਸਾਰੀ।
ਅੱਛਾ, ਕਰੋੜ ਡੇਢ ਕਰੋੜ ਕਹਿ ਦਿੰਦੇ ਹੋ ਤੁਸੀਂ ਇੱਕ ਵਾਰੀ।
ਹਾਂ, ਸਾਰੀ ਉਮਰ ਲਾਤੀ ਮੈਂ ਆਪਦੀ, ਹੈ ਨਾ। ਬਾਕੀ ਠੀਕ ਹੈ, ਬੰਦੇ ਬਹੁਤ ਜੁੜੇ ਹੁੰਦੇ ਨੇ ਨਾਲ ਤੁਹਾਡੇ ਨਾਲ, ਆੜੀ ਬੇਲੀ ਕੰਮਾਂ ਵਾਲੇ ਹੋਰ ਸਾਰੇ, ਜਿਵੇਂ ਜਿਵੇਂ ਚੱਲਦੇ ਆ, ਜਿਹੜੇ ਭੈਣ ਭਰਾਵਾਂ ਨੇ ਤੁਹਾਡੇ ਲਈ ਆਪਦਾ ਟਾਈਮ ਲਾਇਆ ਹੁੰਦਾ, ਆਪਦੇ ਸੁਪਨੇ ਦਾਅ 'ਤੇ ਲਾਏ ਹੁੰਦੇ ਆ, ਤੁਹਾਡੇ 'ਤੇ ਹੀ ਸਾਰਾ ਕੁਛ ਲਾਇਆ ਹੁੰਦਾ ਵੀ ਆਪਦੇ ਐਤਕੀਂ ਸਰਦੀਆਂ 'ਚ ਕੱਪੜੇ ਨਾ ਲਏ ਜਾਣੇ, ਇਹਨੂੰ ਵਧੀਆ ਲਿਆ ਕੇ ਦੇਈਏ, ਹੈ ਨਾ। ਅਤੇ ਤੁਹਾਡਾ ਵੀ ਮਨ ਕਰਦਾ ਹੁੰਦਾ ਨਾ ਵੀ ਜਦੋਂ ਯਾਰ ਉਹਨਾਂ ਨੂੰ ਲੱਗੇ ਵੀ ਇਹਦੇ 'ਤੇ ਅਸੀਂ ਮਿਹਨਤ ਕੀਤੀ, ਇਹ ਇੱਥੋਂ ਤੀਕਰ ਪਹੁੰਚਿਆ, ਵੀ ਉਹਨਾਂ ਲਈ ਕੁਛ ਕਰਾਂ। ਅਤੇ ਉਹ ਹੁਣ ਉਹ ਚੁਟਕੀਆਂ ਨਾਲ ਤਾਂ ਹੋਣਾ ਨਹੀਂ। ਜਾਂ ਮੈਂ ਉਹਨਾਂ ਨੂੰ ਕਹਿ ਦਿਆਂ ਵੀ ਵੀਰੇ ਪੰਮਾ ਬੋਲਦਾ ਜੀ, ਅਤੇ ਉਹਨਾਂ ਦੇ ਜੈਕਟ ਪੈ ਜਾਣੀ ਆ ਲੈਦਰ ਦੀ, ਉਹਦੇ ਲਈ ਤਾਂ ਮੈਨੂੰ ਪੈਸਿਆਂ ਲਈ ਮੰਗਣੇ ਵੀ ਪੈਣੇ ਆ, ਕੰਮ ਵੀ ਕਰਨਾ ਪੈਣਾ। ਆਪਾਂ ਪੈਸੇ ਮੰਗਦੇ ਹਾਂ ਵੀ ਆਪਣੇ 'ਚ ਇਹ ਇਮਾਨਦਾਰੀ ਹੋਣੀ ਚਾਹੀਦੀ ਵੀ ਅਸੀਂ ਦਿਲੋਂ ਜਾਨ ਤੋਂ ਕੰਮ ਕਰੀਏ। ਅਤੇ ਉਹ ਮੈਂ ਜਿੰਨੇ ਜਿਹਦੇ ਜਿਹਦੇ ਨਾਲ ਵੀ ਕੰਮ ਕਰਦਾ, ਵਾਹਿਗੁਰੂ ਦੀ ਮਿਹਰ ਆ ਵੀ ਉਹ ਮੈਨੂੰ ਕਹਿੰਦੇ ਹੁੰਦੇ ਵੀ ਭਾਜੀ ਯਾਰ ਤੁਸੀਂ ਨਾਲ ਸਾਥ ਦਿੱਤਾ, ਅਤੇ ਉਹ ਮੇਰੀ ਆਦਤ ਵੀ ਆ ਵੀ ਆਪਾਂ ਕਰੀਦੀ ਆ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਪ੍ਰੋਜੈਕਟ ਦੇ ਲਈ ਔਰ ਆਉਣ ਵਾਲੇ ਜਿੰਨੇ ਵੀ ਪ੍ਰੋਜੈਕਟਸ ਨੇ, ਉਮੀਦ ਕਰਦੇ ਹਾਂ ਇਸੇ ਤਰ੍ਹਾਂ ਸੁਪਰ ਡੁਪਰ ਹਿੱਟ ਜਾਣ।
Thank you ਜੀ, thank Thank you ਜੀ, thank you, thank you.
ਤਾਂ ਇਹ ਜੀ ਖਾਸ ਚਿਹਰੇ ਨੇ Warning two ਦੇ। ਤੁਸੀਂ ਟ੍ਰੇਲਰ ਜਦੋਂ ਦੇਖੋਗੇ, ਟੀਜ਼ਰ ਤੁਸੀਂ ਦੇਖ ਲਿਆ ਹੋਣਾ ਹੈ, ਔਰ ਜਦੋਂ ਫਿਲਮ ਦੇਖੋਗੇ ਮੈਨੂੰ ਲੱਗਦਾ ਤੁਸੀਂ ਰਿਗਰੈਟ ਨਹੀਂ ਕਰੋਗੇ ਕਿ ਅਸੀਂ ਜੇਕਰ ਇਹ ਟਿਕਟ ਖਰੀਦੀ ਹੈ ਤਾਂ ਖਰੀਦੀ ਕਿਉਂ ਹੈ। ਜਿਹੜਾ ਦੋ ਜਾਂ ਤਿੰਨ ਘੰਟੇ ਦਾ ਸਮਾਂ ਹੈ ਇਹ ਖਰਾਬ ਗਿਆ ਹੈ, ਅਜਿਹਾ ਜ਼ਿਹਨ ਦੇ ਵਿੱਚ ਸ਼ਾਇਦ ਨਹੀਂ ਆਏਗਾ, ਕਿਉਂਕਿ ਇਹ ਜੋ ਟ੍ਰੇਲਰ ਦੱਸ ਰਿਹਾ ਸਾਨੂੰ।
ਨਹੀਂ, ਬਾਕੀ ਜਿਵੇਂ ਪਹਿਲੀ ਵਾਰਨਿੰਗ ਦਾ ਸੀਗਾ, ਪਤਾ ਦੇਖ ਕੇ ਹੀ ਲੱਗਦਾ, ਆਪਾਂ ਘਰੇ ਬੈਠੇ ਅੰਦਾਜ਼ਾ ਨਹੀਂ ਲਾ ਸਕਦੇ। ਇਹ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਖਰਾਬ ਗਏ ਕਿ ਸਹੀ ਗਏ, ਔਰ ਇਹ ਵਾਅਦਾ ਵੀ ਖਰਾਬ ਨਹੀਂ ਜਾਂਦੇ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਕੈਮਰਾਮੈਨ ਰਮੇਸ਼ ਦੇ ਨਾਲ ਸੁਮਨ ਜੇਟਲੀ, Daily Post Punjabi.